ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਟ ਮਹਿਲਾ ਚੌਥਾ। ਰਾਮ ਹਮ ਪਾਥਰ ਨਿਰਗੁਣਿਆਰੇ, ਕਿਰਪਾ ਕਿਰਪਾ ਕਰ ਗੁਰੂ ਮਿਲਾਏ, ਹਮ ਪਾਹਨ ਸ਼ਬਦ ਗੁਰ ਤਾਰੇ। ਰਹਾਉ। ਮਹਾਰਾਜ ਬਖਸ਼ਿਸ਼ ਕਰਦੇ ਨੇ ਸਤਿਗੁਰੂ, ਹੇ ਮੇਰੇ ਰਾਮ, ਅਸੀਂ ਨਿਰਦਈ ਹਾਂ, ਗੁਣਾਂ ਤੋਂ ਸੱਖਣੇ ਹਾਂ, ਮਿਹਰ ਕਰ, ਸਾਨੂੰ ਗੁਰੂ ਮਿਲਾ, ਸਾਨੂੰ ਪੱਥਰਾਂ ਨੂੰ ਗੁਰੂ ਸ਼ਬਦ ਨਾਲ ਜੋੜ ਕੇ ਤਾਰ ਦੇ। ਰਹਾਉ। ਸਤਿਗੁਰ ਨਾਮ ਦ੍ਰਿੜਾਏ, ਅਤ ਮੀਠਾ ਮੈਂ ਲਾਗਰ ਮਲਗਾਰੇ। ਨਾਮੈ ਸੁਰਤ ਵਜੀ ਹੈ ਦਾਦਿਸ, ਮੁਸਕੀ ਮੁਸਗੰਧਾਰੇ। ਹੇ ਗੁਰੂ, ਪਰਮਾਤਮਾ ਦਾ ਨਾਮ ਮੇਰੇ ਹਿਰਦੇ 'ਚ ਪੱਕਾ ਕਰ। ਇਹ ਨਾਮ ਬਹੁਤ ਮਿੱਠਾ ਹੈ, ਚੰਦਨ ਤੋਂ ਵੀ ਸ੍ਰੇਸ਼ਟ ਹੈ, ਤੇ ਨਾਮ ਦੀ ਬਰਕਤ ਨਾਲ ਹੀ ਇਹ ਸੁਰਤ ਪ੍ਰਬਲ ਹੁੰਦੀ ਹੈ ਤੇ ਜਗਤ ਵਿੱਚ ਹਰ ਪਾਸੇ ਪਰਮਾਤਮਾ ਦੀ ਹਸਤੀ ਸੁਗੰਧਿਤ ਪਸਰ ਰਹੀ ਹੈ। ਤੇ ਨਿਰਗੁਣ ਕਥਾ ਕਥਾ ਹੈ ਮੀਠੀ, ਗੁਰ ਨੀਕੇ ਬਚਨ ਸਮਾਰੇ। ਗਾਵਤ ਗਾਵਤ ਹਰ ਗੁਣ ਗਾਏ, ਗੁਣ ਗਾਵਤ ਗੁਰ ਨਿਸਤਾਰੇ। ਹੇ ਪ੍ਰਭੂ, ਤੇਰੀ ਸਿਫਤ ਸਲਾਹ ਮਿੱਠੀ ਹੈ, ਇਸ ਉੱਤੇ ਮਾਇਆ ਦੇ ਤਿੰਨਾਂ ਗੁਣਾਂ ਦਾ ਪ੍ਰਭਾਵ ਨਹੀਂ ਪੈ ਸਕਦਾ। ਤੇ ਜਿਨ੍ਹਾਂ ਮਨੁੱਖਾਂ ਨੇ ਹਰ ਵੇਲੇ ਪ੍ਰਭੂ ਦੇ ਗੁਣ ਗਾਉਣੇ ਸ਼ੁਰੂ ਕੀਤੇ ਨੇ, ਉਹ ਸੰਸਾਰ ਸਾਗਰ ਤਰ ਜਾਂਦੇ ਨੇ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲਿਐ ਸੰਕ ਉਤਾਰੇ। ਸਤਿਗੁਰ ਮਿਲਿਆ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ। ਗੁਰੂ ਚੰਗੇ ਮੰਦੇ ਕਰਮਾਂ ਦੀ ਪਰਖ ਕਰਨ ਚ ਨਿਪੁੰਨ ਹੈ। ਗੁਰੂ ਸਭ ਜੀਵਾਂ ਨੂੰ ਇੱਕੋ ਜਿਹਾ ਪਿਆਰ ਨਾਲ ਵੇਖਣ ਵਾਲਾ। ਜੇ ਗੁਰੂ ਮਿਲ ਪਏ ਤਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਪਖੰਡ ਪਖੰਡ ਕਰ ਕਰ ਭਰਮੇ, ਲੋਭ ਪਖੰਡ ਜਗ ਬੁਰਿਆਰੇ। ਹਲਤ ਪਲਤ ਦੁਖਦਾਈ ਹੋਵੈ, ਜਮਕਾਲ ਖੜਾ ਸਿਰ ਮਾਰੇ। ਤੇ ਮਾਇਕ ਬਟੋਰਨ ਲਈ ਅਨੇਕਾਂ ਧਾਰਮਿਕ ਦਿਖਾਵੇ ਸਦਾ ਕਰ ਕਰ ਕੇ ਜੀਵ ਭਟਕਦੇ ਫਿਰਦੇ ਨੇ। ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਸਦਾ ਦੁਖਦਾਈ ਹੁੰਦੇ ਨੇ। ਉਗਵੈ ਦਿਨਸ ਆਲ ਜਾਲ ਸਮਾਲੈ, ਬਿਖ ਮਾਇਆ ਕੇ ਵਿਸਥਾਰੇ। ਆਈ ਰੈਨ ਭਇਆ ਸੁਪਨੰਤਰ, ਬਿਖ ਸੁਪਨੈ ਵੀ ਦੁਖ ਸਾਰੇ। ਜਦੋਂ ਦਿਨ ਚੜ੍ਹਦਾ, ਫਿਰ ਉਸ ਵੇਲੇ ਲੋਭ ਵਸ ਜੀਵ ਘਰ ਦੇ ਧੰਦੇ, ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਖਿਲਾਰੇ ਸ਼ੁਰੂ ਕਰ ਦਿੰਦਾ। ਜਦੋਂ ਰਾਤ ਆ ਗਈ ਤੇ ਸੁਪਨਿਆਂ ਵਿੱਚ ਗਲਤਾਨ ਹੋ ਗਿਆ, ਸੁਪਨੇ ਵਿੱਚ ਵੀ ਆਤਮਿਕ ਮੌਤ ਲਿਆਉਣ ਵਾਲੇ ਦੁੱਖ ਹੀ ਸੰਭਾਲਦਾ।
ਕੱਲਰ ਖੇਤ ਲੈ ਕੂੜ ਜਮਾਇਆ, ਸਭ ਕੂੜੈ ਕੇ ਖਲਵਾਰੇ। ਸਾਕਤ ਨਰ ਸਭ ਭੂਖ ਭੁਖਾਨੇ, ਅੰਦਰ ਠਾਡੇ ਜਮ ਜੰਦਾਰੇ। ਤੇ ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖਾਂ ਦਾ ਹਿਰਦਾ ਖੇਤ ਕੱਲਰ ਹੈ, ਇਸ ਵਿੱਚ ਨਾਮ ਬੀਜ ਭਾਈ ਨਹੀਂ ਉਗ ਸਕਦਾ। ਇਹ ਸਿੱਟਾ ਨਿਕਲਦਾ ਕਿ ਸਾਕਤ ਮਨੁੱਖ ਹਰ ਵੇਲੇ ਤ੍ਰਿਸ਼ਨਾ ਦੇ ਮਾਰੇ ਮਰੇ ਰਹਿੰਦੇ ਨੇ। ਮਨਮੁਖ ਕਰ ਚੜਿਆ ਬਿਖ ਭਾਰੀ, ਉਤਰੈ ਸ਼ਬਦ ਵਿਚਾਰੇ। ਜਿਤਨੇ ਕਰਜ ਕਰਜ ਕੇ ਮੰਗੀਏ, ਕਰ ਸੇਵਕ ਪਗ ਲਗਵਾਰੇ। ਤੇ ਆਪਣੇ ਮਨ ਪਿੱਛੇ ਤੁਰਨ ਵਾਲੇ ਬੰਦਿਆਂ ਦੇ ਸਿਰ ਉੱਤੇ ਆਤਮਿਕ ਮੌਤ ਲਿਆਉਣ ਵਾਲਾ ਵਿਕਾਰਾਂ ਦਾ ਕਰਜ਼ਾ ਚੜਿਆ ਰਹਿੰਦਾ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਭਾਈ, ਫਿਰ ਕਰਜ਼ਾ ਮੰਗਣ ਵਾਲੇ ਸਾਰੇ ਜਮਦੂਤ ਫਿਰ ਉਹ ਸੇਵਕ ਬਣ ਜਾਂਦੇ ਨੇ। ਜਗਨਨਾਥ ਸਭ ਜੰਤਰ ਉਪਾਏ, ਨਖ ਖੀਨੀ ਸਭ ਨਤ ਹਾਰੇ। ਨਾਨਕ ਪ੍ਰਭ ਖਿੰਚੈ ਤਿਵ ਚੱਲੀਐ, ਜਿਉ ਪਾਵੈ RAM ਪਿਆਰੇ। ਹੇ ਭਾਈ, ਜੀਵਾਂ ਦੇ ਵਿਕੀ ਵਸ ਇਹ ਸਾਰੇ ਜੀਵ ਜਗਤ ਦੇ ਨਾਥ ਪ੍ਰਭੂ ਦੇ ਪੈਦਾ ਕੀਤੇ ਨੇ, ਸਭ ਉਸੇ ਦੇ ਵਸ ਵਿੱਚ ਨੇ। ਨਾਨਕ ਜੇ ਪ੍ਰਭੂ ਜੀਵਾਂ ਦੀ ਨੱਥ ਖਿੱਚਦਾ, ਜਿਵੇਂ ਪਿਆਰੇ ਰਾਮ ਦੀ ਰਜ਼ਾ ਆਉਂਦੀ ਤਿਵੇਂ ਜੀਵਾਂ ਨੂੰ ਤੁਰਨਾ ਪੈਂਦਾ। ਨਟ ਮਹਿਲਾ ਚੌਥਾ। ਰਾਮ ਹਰ ਅੰਮ੍ਰਿਤ ਸਰਨਾ ਵਾਰੇ, ਸਤਿਗੁਰ ਗਿਆਨ ਮੱਜਨ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਰਹਾਉ। ਹੇ ਰਾਮ, ਹੇ ਹਰੀ, ਜਿਹੜਾ ਮਨੁੱਖ ਤੇਰੀ ਮਿਹਰ ਨਾਲ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਵਿੱਚ ਆਪਣੇ ਆਪ ਨੂੰ ਇਸ਼ਨਾਨ ਕਰਵਾਉਂਦਾ ਹੈ, ਉਹ ਮਨੁੱਖ ਗੁਰੂ ਨੂੰ ਮਿਲ ਕੇ ਆਪਣੇ ਸਾਰੇ ਪਾਪ ਵਿਕਾਰ ਲਾਹ ਲੈਂਦਾ। ਰਹਾਉ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜਸੂਆ ਗਨਕ ਉਧਾਰੇ। ਪਰਸ ਨ ਪਰਸ ਭਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਸੰਗਤ ਦਾ ਅਸਰ ਬਹੁਤ ਅਧਿਕ ਹੋਇਆ ਕਰਦਾ। ਜਿਵੇਂ ਤੋਤਾ ਗਨਕਾ ਪਾਸੋਂ ਰਾਮ ਨਾਮ ਪੜ੍ਹ ਕੇ ਗਨਕਾ ਪਾਰ ਲੰਘ ਗਈ, ਕੁਬਜਾ ਨੂੰ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਦੀ ਸ਼੍ਰੇਸ਼ਠ ਛੋਹ ਪ੍ਰਾਪਤ ਹੋ ਗਈ, ਉਹ ਵੀ ਤਰ ਗਈ। ਇਵੇਂ ਮਨੁੱਖ ਤਰ ਜਾਂਦਾ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੋਲਾਰੇ। ਮੇਰੇ ਠਾਕੁਰ ਕੈ ਮਨ ਭਾਏ ਪਾਵਨੀ, ਜਮਕਾਰ ਮਾਰ ਮਿੰਧਾਰੇ। ਤੇ ਜਮਕਾਲ ਦੀ ਆਪਣੇ ਪੁੱਤਰ ਨਾਰਾਇਣ ਨਾਲ ਕੀਤੀ ਹੋਈ ਪ੍ਰੀਤ ਜਗਤ ਪ੍ਰਸਿੱਧ ਹੈ ਭਾਈ। ਤੇ ਪਿਆਰੇ ਮਾਲਕ ਪ੍ਰਭੂ ਨਾਰਾਇਣ ਦੇ ਮਨ ਵਿੱਚ ਅਜਾਮਲ ਦੀ ਪ੍ਰੀਤ ਪਸੰਦ ਆ ਗਈ, ਉਹ ਜਮਦੂਤਾਂ ਨੂੰ ਮਾਰ ਕੇ ਅਜਾਮਲ ਬਚ ਗਿਆ। ਮਨਮੁਖ ਕਥੈ ਕਥ ਲੋਕ ਸੁਨਾਵੈ, ਜੋ ਬੋਲੇ ਸੋ ਨਾ ਵਿਚਾਰੇ। ਸਾਧ ਸੰਗਤ ਮਿਲੈ ਤਾਂ ਦ੍ਰਿੜਤਾ ਆਵੈ, ਹਰਾਮ ਨਾਮ ਨਿਸਤਾਰੇ। ਪਰ ਜੇ ਮਨੁੱਖ ਨਿਰਾ ਜ਼ਬਾਨੀ ਗੱਲਾਂ ਹੀ ਕਰਦਾ ਤੇ ਗੱਲਾਂ ਕਰਕੇ ਨਿਰਾ ਲੋਕਾਂ ਨੂੰ ਸੁਣਾਉਂਦਾ, ਫਿਰ ਸਮਝ ਲਓ ਮਨ 'ਚ ਦੇ ਕਰਤਾਰ ਨਹੀਂ ਵਸਿਆ। ਜਦੋਂ ਮਨੁੱਖ ਗੁਰੂ ਦੀ ਸਾਧ ਸੰਗਤ 'ਚ ਮਿਲ ਬੈਠਦਾ, ਉਸ ਅੰਦਰ ਫਿਰ ਸ਼ਰਧਾ ਬਣਦੀ, ਉਹ ਤਰ ਜਾਂਦਾ।
ਜਬ ਲਗ ਜੀਉ ਪਿੰਡ ਹੈ ਸਭ, ਤਬ ਲਗ ਕਿਛ ਨਾ ਸਮਾਰੇ। ਜਬ ਘਰ ਮੰਦਰ ਆਗ ਲਗਾਨੀ, ਕਢ ਕੂਪ ਕਢੈ ਪਨਿਹਾਰੇ। ਜਦ ਤੱਕ ਜਿੰਦ ਤੇ ਸਰੀਰ ਦਾ ਮੇਲ ਕਾਇਮ ਰਹਿੰਦਾ ਹੈ, ਤਦੋਂ ਤੱਕ ਪ੍ਰਭੂ ਨਾਲ ਟੁੱਟਾ ਹੋਇਆ ਮਨੁੱਖ ਪ੍ਰਭੂ ਦੀ ਯਾਦ ਨੂੰ ਹਿਰਦੇ 'ਚ ਨਹੀਂ ਵਸਾਉਂਦਾ। ਇਸ ਦਾ ਹਾਲ ਉਸੇ ਮਨੁੱਖ ਵਾਂਗ ਸਮਝੋ ਜਿਸ ਦੇ ਘਰ ਮਹਿਲ ਜਦੋਂ ਅੱਗ ਲੱਗਦੀ ਹੈ, ਫਿਰ ਉਹਦਾ ਖੂਹ ਪੁੱਟ ਕੇ ਪਾਣੀ ਕੱਢਦਾ। ਸਾਕਤ ਸਿਉ ਮਨ ਮੇਲ ਨਾ ਕਰਿਓ, ਜਿਨ ਹਰ ਹਰ ਨਾਮ ਵਿਸਾਰੇ। ਸਾਕਤ ਬਚਨ ਬਿਛੁਆ ਜਿਉ ਡਸੀਐ, ਤਜ ਸਾਕਤ ਪਰੈ ਪਰਾਰੇ। ਹੇ ਮੇਰੇ ਮਨ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਉੱਕਾ ਭੁਲਾ ਦਿੱਤਾ, ਉਹ ਸਾਕਤ ਹੈ। ਸਾਕਤ ਨਾਲ ਕਦੇ ਸਾਂਝ ਨਹੀਂ ਪਾਣੀ, ਕਿਉਂਕਿ ਸਾਕਤ ਦੇ ਬਚਨਾਂ ਨਾਲ ਮਨੁੱਖ ਇਉਂ ਡੰਗਿਆ ਜਾਂਦਾ ਹੈ ਜਿਵੇਂ ਸੱਪ ਠੂਹੇ ਦੇ ਡੰਗ ਨਾਲ। ਲਗ ਲਗ ਪ੍ਰੀਤ ਬਹੁ ਪ੍ਰੀਤ ਲਗਾਈ, ਲਗ ਸਾਧੂ ਸੰਗ ਸਵਾਰੇ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ। ਮਹਾਰਾਜ ਕਹਿਣ ਲੱਗੇ, ਭਾਈ ਜਿਨ੍ਹਾਂ ਮਨੁੱਖਾਂ ਨੇ ਮੁੜ ਮੁੜ ਗੁਰੂ ਦੀ ਚਰਨੀ ਲੱਗ ਕੇ ਪ੍ਰਭੂ ਚਰਨਾਂ 'ਚ ਪ੍ਰੀਤ ਪੈਦਾ ਕੀਤੀ ਹੈ, ਗੁਰੂ ਸੰਗਤ 'ਚ ਰਹਿ ਕੇ ਜੀਵਨ ਚੰਗੇ ਬਣ ਗਏ ਨੇ ਤੇ ਗੁਰੂ ਬਚਨਾਂ ਉੱਤੇ ਪੂਰੀ ਸ਼ਰਧਾ ਬਣਾ ਲਈ ਹੈ, ਉਹ ਮਨੁੱਖ ਪ੍ਰਭੂ ਨੂੰ ਬਹੁਤ ਪਿਆਰੇ ਲੱਗਦੇ ਨੇ। ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ, ਰਸ ਗਾਵੇ ਰਸ ਵਿਚਾਰੇ। ਤੇ ਪੂਰਬਲੇ ਜਨਮਾਂ ਵਿੱਚ ਜਿਸ ਮਨੁੱਖ ਨੇ ਥੋੜੇ ਥੋੜੇ ਸ਼ੁਭ ਕਰਮ ਕਮਾਏ, ਜਿੰਨਾ ਫਿਰ ਪ੍ਰਭੂ ਨਾਮ 'ਚ ਪਿਆਰ ਬਣਾਇਆ, ਫਿਰ ਗੁਰੂ ਕਿਰਪਾ ਨਾਲ ਉਸਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਲੱਭ ਲਿਆ। ਹਰ ਹਰ ਰੂਪ ਰੰਗ ਸਭ ਤੇਰੇ, ਮੇਰੇ ਲਾਲਨ ਲਾਲ ਗੁਲਾਰੇ। ਜੈਸਾ ਰੰਗ ਦੇ ਸੋ ਹੋਵੈ, ਕਿਆ ਨਾਨਕ ਜੰਤ ਵਿਚਾਰੇ। ਹੇ ਨਾਨਕ, ਹੇ ਸੋਹਣੇ ਲਾਲ, ਸਾਰੇ ਤੇਰੇ ਰੂਪ ਨੇ, ਤੇਰੇ ਰੰਗ ਨੇ। ਜਿਹੋ ਜਿਹਾ ਰੰਗ ਤੂੰ ਕਿਸੇ ਜੀਵ ਨੂੰ ਦੇਣਾ, ਉਸ ਉੱਤੇ ਫਿਰ ਉਹੋ ਜਿਹਾ ਰੰਗ ਹੀ ਚੜ੍ਹਦਾ। ਨਟ ਮਹਿਲਾ ਚੌਥਾ। ਰਾਮ ਗੁਰ ਸ਼ਰਨ ਪ੍ਰਭੂ ਰਖਵਾਰੇ, ਜਿਉ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕੱਢ ਨਿਸਤਾਰੇ। ਰਹਾਉ। ਹੇ ਮੇਰੇ ਰਾਮ, ਮੇਰੇ ਪ੍ਰਭੂ, ਗੁਰੂ ਸ਼ਰਨੀ ਪਾ ਕੇ ਵਿਕਾਰਾਂ ਵੱਲੋਂ ਉਸ ਦਾ ਰਾਖਾ ਤੂੰ ਆਪ ਬਣਨਾ, ਜਿਸ ਤੇ ਮਿਹਰ ਕਰਨਾ। ਜਿਵੇਂ ਤੰਦੂਏ ਨੇ ਗੱਜ ਨੂੰ ਫੜ ਕੇ ਖਿੱਚ ਲਿਆ ਤਾਂ ਉਸ ਨੂੰ ਉੱਚਾ ਕਰਕੇ ਕੱਢ ਕੇ ਤੰਦੂਏ ਦੀ ਫਾਹੀ ਤੋਂ ਤੁਸੀਂ ਬਚਾਇਆ ਸੀ। ਰਹਾਉ। ਪ੍ਰਭ ਕੇ ਸੇਵਕ ਬਹੁਤ ਅਤਿ ਨੀਕੇ, ਮਨ ਸ਼ਰਧਾ ਕਰ ਹਰ ਧਾਰੇ। ਮੇਰੇ ਪ੍ਰਭ ਸ਼ਰਧਾ ਭਗਤ ਮਨ ਪਾਵੈ, ਜਨ ਕੀ ਪੈਜ ਸਵਾਰੇ। ਪ੍ਰਭੂ ਦੇ ਭਗਤ ਭਾਈ ਬਹੁਤ ਸੋਹਣੇ ਜੀਵਨ ਵਾਲੇ ਹੁੰਦੇ ਨੇ, ਬਹੁਤ ਉੱਚੇ ਜੀਵਨ ਵਾਲੇ ਹੁੰਦੇ ਨੇ। ਪ੍ਰਭੂ ਉਹਨਾਂ ਦੇ ਮਨ ਵਿੱਚ ਸ਼ਰਧਾ ਪੈਦਾ ਕਰਦਾ ਹੈ, ਸ਼ਰਧਾ ਪੈਦਾ ਕਰਕੇ ਉਹਨਾਂ ਨੂੰ ਆਪਣੇ ਨਾਲ ਪ੍ਰਭੂ ਹਮੇਸ਼ਾ ਜੋੜੀ ਰੱਖਦਾ ਹੈ। ਪ੍ਰਭੂ ਨੇ ਆਪ ਆਪਣੇ ਸੇਵਕ ਅੰਦਰ ਸ਼ਰਧਾ ਪੈਦਾ ਕੀਤੀ ਹੁੰਦੀ ਹੈ।
ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਏਕ ਪੁਰਖ ਇਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਪ੍ਰਭੂ ਦਾ ਜਿਹੜਾ ਸੇਵਕ ਪ੍ਰਭੂ ਦੀ ਸੇਵਾ ਭਗਤੀ ਵਿੱਚ ਲੱਗਾ, ਹਰ ਥਾਂ ਪ੍ਰਭੂ ਦਾ ਹੀ ਪਸਾਰਾ ਵੇਖਦਾ, ਉਸ ਨੂੰ ਸਰਵ ਵਿਆਪਕ ਪਰਮਾਤਮਾ ਹਰ ਥਾਂ ਦਿਸਦਾ ਹੈ। ਹਰ ਪ੍ਰਭ ਠਾਕੁਰ ਰਵਿਆ ਸਭ ਠਾਈ, ਸਭ ਚੇਰੀ ਜਗਤ ਸੰਭਾਰੇ। ਆਪ ਦਿਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ। ਮਾਲਕ ਹਰੀ ਪ੍ਰਭੂ ਸਭ ਥਾਵਾਂ 'ਚ ਭਰਪੂਰ ਹੈ। ਦਾਸੀ ਵਾਂਗ ਸਾਰੇ ਜਗਤ ਨੂੰ ਸੰਭਾਲਦਾ, ਦਇਆ ਦਾ ਸਮਾਂ ਪ੍ਰਭੂ ਆਪ ਹੀ ਜੀਵਾਂ ਉੱਤੇ ਦਇਆ ਕਰਦਾ, ਸਭ ਨੂੰ ਦਾਨ ਦਿੰਦਾ। ਅੰਤਰਵਾਸ ਬਹੁਤ ਮੁਸਕਾਏ, ਬ੍ਰਹਮ ਪੂਲਾ ਮਿਰਗ ਸੰਹਾਰੇ। ਬਨ ਬਨ ਢੂੰਡ ਢੂੰਡ ਫਿਰ ਥਾਕੀ, ਗੁਰਪੂਰੈ ਘਰ ਨਿਸਤਾਰੇ। ਹਰਨ ਦੇ ਅੰਦਰ ਇੱਕ ਕਸਤੂਰੀ ਦੀ ਬਹੁਤ ਸੁਗੰਧੀ ਮੌਜੂਦ ਹੁੰਦੀ ਹੈ, ਪਰ ਭੁਲੇਖੇ 'ਚ ਭੁੱਲ ਕੇ ਹਰਨ ਭਟਕਦਾ ਫਿਰਦਾ। ਪ੍ਰਭੂ ਤਾਂ ਇਸ ਦੇ ਅੰਦਰ ਹੀ ਵਸਦਾ ਹੈ, ਪਰ ਇਹ ਵਿਚਾਰੀ ਜੰਗਲ ਜੰਗਲ ਢੂੰਡ ਢੂੰਡ ਕੇ ਭਟਕ ਭਟਕ ਥੱਕ ਜਾਂਦੀ ਜੀਵ ਇਸਤਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਭਾਈ ਗੁਰੂ ਦੀ ਬਾਣੀ ਸਿੱਖ ਦਾ ਗੁਰੂ ਹੈ, ਗੁਰੂ ਬਾਣੀ ਵਿੱਚ ਮੌਜੂਦ ਹੈ, ਭਾਵ ਕਿ ਬਾਣੀ ਹੀ ਸਿੱਖ ਦਾ ਗੁਰੂ ਹੈ, ਬਾਣੀ 'ਚ ਹੀ ਗੁਰੂ ਹੈ। ਤੇ ਗੁਰਬਾਣੀ ਉਚਾਰਦਾ ਗੁਰੂ ਦਾ ਸੇਵਕ ਉਸ ਬਾਣੀ ਤੇ ਸ਼ਰਧਾ ਧਾਰੈ। ਗੁਰੂ ਹੀ ਬਾਣੀ ਉਚਾਰਦਾ, ਸੇਵਕ ਸ਼ਰਧਾ ਟਿਕਾ ਕੇ ਰੱਖਦਾ। ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਜਿਉ ਜਨ ਚੰਦਰਹਾਸ ਦੁਖਿਆ, ਤ੍ਰਿਸ਼ਟ ਬੁੱਧੀ ਆਪਣਾ ਕਰ ਲੋਕੀ ਜਾਰੇ। ਹਰ ਥਾਂ ਪਰਮਾਤਮਾ ਭਰਪੂਰ ਹੈ, ਮੌਜੂਦ ਹੈ। ਮਨ ਵਿੱਚ ਬੀਜੇ ਕਰਮਾਂ ਦਾ ਫਲ ਖਾਂਦਾ ਅਤੇ ਦੁਖੀ ਹੁੰਦਾ ਜਿਹੜਾ ਪ੍ਰਭੂ ਨਹੀਂ ਪਛਾਣਦਾ। ਜਿਵੇਂ ਤ੍ਰਿਸ਼ਟ ਬੁੱਧੀ ਵਾਲੇ ਚੰਦਰਹਾਸ ਦਾ ਬੁਰਾ ਲੋਚਦਾ, ਪਰ ਆਪਣੇ ਘਰ ਨੂੰ ਚੁਆਤੀ ਨਾਲ ਸਾੜ ਬੈਠਦਾ। ਪ੍ਰਭ ਕੋ ਜਨ ਅੰਤਰ ਹਿਰਦ ਲੋਚੈ, ਪ੍ਰਭ ਜਨ ਕੇ ਸਾਸ ਨਿਹਾਰੇ। ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ, ਜਨ ਪੀਛੈ ਜਗਤ ਨਿਸਤਾਰੇ। ਪ੍ਰਭੂ ਦਾ ਭਗਤ ਪ੍ਰਭੂ ਨੂੰ ਆਪਣੇ ਹਿਰਦੇ 'ਚ ਵੇਖਣ ਲਈ ਤਾਂਘਦਾ ਰਹਿੰਦਾ। ਹਰ ਵੇਲੇ ਮਿਹਰ ਕਰਕੇ ਪ੍ਰਭੂ ਫਿਰ ਆਪਣੇ ਭਗਤਾਂ ਦੇ ਹਿਰਦੇ 'ਚ ਆਪਣੀ ਭਗਤੀ ਦਾ ਭਾਵ ਪੱਕਾ ਕਰ ਦਿੰਦਾ। ਆਪਨ ਆਪ ਆਪ ਪ੍ਰਭ ਠਾਕੁਰ, ਪ੍ਰਭ ਆਪੇ ਸਿਰਠ ਸਵਾਰੇ। ਜਨ ਨਾਨਕ ਆਪੇ ਆਪ ਸਭ ਵਰਤੈ, ਕਰ ਕਿਰਪਾ ਆਪ ਨਿਸਤਾਰੇ। ਭਾਈ ਮਾਲਕ ਪ੍ਰਭੂ ਆਪਣੇ ਆਪ ਨੂੰ ਆਪ ਹੀ ਜਗਤ ਰੂਪ ਵਿੱਚ ਪ੍ਰਗਟ ਕਰਦਾ, ਆਪ ਹੀ ਆਪਣੀ ਰਚੀ ਸ੍ਰਿਸ਼ਟੀ ਨੂੰ ਸੋਹਣੀ ਬਣਾਉਂਦਾ ਹੈ। ਦਾਸ ਨਾਨਕ ਪ੍ਰਭੂ ਆਪ ਹੀ ਹਰ ਥਾਂ ਮੌਜੂਦ ਹੈ, ਕਿਰਪਾ ਕਰਕੇ ਜੀਵਾਂ ਨੂੰ ਤਾਰਦਾ ਹੈ। ਨਟ ਮਹਿਲਾ ਚੌਥਾ।
ਰਾਮ ਕਰ ਕਿਰਪਾ ਲੇਹੁ ਉਬਾਰੇ। ਜਿਉ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਹਰ ਹਰ ਲਾਜ ਨਿਵਾਰੇ। ਰਹਾਉ। ਹੇ ਮੇਰੇ ਰਾਮ, ਮਿਹਰ ਕਰ, ਮੈਨੂੰ ਵਿਕਾਰਾਂ ਦੇ ਹੱਲਿਆਂ ਤੋਂ ਬਚਾ। ਜਿਵੇਂ ਦੁਸ਼ਟਾਂ ਨੇ ਦ੍ਰੋਪਦੀ ਨੂੰ ਫੜ ਕੇ ਲਿਆਂਦਾ ਸੀ, ਹੇ ਹਰੀ, ਤੁਸੀਂ ਨਗਨ ਹੋਣ ਤੋਂ ਬਚਾਇਆ ਸੀ। ਰਹਾਉ। ਕਰ ਕਿਰਪਾ ਜਾਚਕ ਜਨ ਤੇਰੇ, ਇਕ ਮੰਗੋ ਦਾਨ ਪਿਆਰੇ। ਸਤਿਗੁਰ ਕੀ ਨਿਤ ਸ਼ਰਧਾ ਲਾਗੀ, ਮੋਕੋ ਹਰ ਗੁਰ ਮੇਲ ਸਵਾਰੇ। ਹੇ ਮੇਰੇ ਪਿਆਰੇ ਹਰੀ ਕੀ ਮਿਹਰ ਕਰ, ਅਸੀਂ ਤੇਰੇ ਦਰ ਦੇ ਮੰਗਤੇ ਹਾਂ, ਤੇਰੇ ਦਰ ਤੋਂ ਦਾਨ ਮੰਗਣਾ। ਮੇਰੇ ਮਨ 'ਚ ਸਦਾ ਗੁਰੂ ਦੇ ਮਿਲਣ ਦੀ ਤਾਂਘ ਲੱਗੀ ਰਹਿੰਦੀ ਹੈ, ਮੈਨੂੰ ਗੁਰੂ ਨਾਲ ਮਿਲ ਕੇ ਮੇਰਾ ਜੀਵਨ ਸਵਾਰ ਦੇ। ਸਾਕਤ ਕਰਮ ਪਾਣੀ ਜਿਉ ਮਥੀਐ, ਨਿਤ ਪਾਣੀ ਝੋਲ ਝੁਲਾਰੇ। ਮਿਲ ਸਤ ਸੰਗਤ ਪਰਮ ਪਦ ਪਾਇਆ, ਕੱਢ ਮਾਖਨ ਕੇ ਗਟਕਾਰੇ। ਤੇ ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖ ਦੇ ਕੰਮ ਇਉਂ ਵਿਅਰਥ ਨੇ ਜਿਵੇਂ ਪਾਣੀ ਰਿੜਕੀਦਾ। ਸਾਕਤ ਮਨੁੱਖ ਪਾਣੀ ਹੀ ਰਿੜਕਦਾ ਰਹਿੰਦਾ, ਪਰ ਜਿਸ ਮਨੁੱਖ ਨੇ ਸਾਧ ਸੰਗਤ 'ਚ ਮਿਲ ਕੇ ਉੱਚਾ ਦਰਜਾ ਹਾਸਲ ਕਰ ਲਿਆ, ਸਮਝ ਲਓ ਉਸਨੇ ਦੁੱਧ 'ਚ ਮੱਖਣ ਕੱਢ ਕੇ ਮੱਖਣ ਦਾ ਸਵਾਦ ਚੱਖ ਲਿਆ। ਨਿਤ ਨਿਤ ਕਾਇਆ ਮੱਜਨ ਕੀਆ, ਨਿਤ ਮਲਮਲ ਦੇਹ ਸਵਾਰੇ। ਮੇਰੇ ਸਤਿਗੁਰ ਕੇ ਮਨ ਬਚਨ ਨ ਭਾਏ, ਸਭ ਫੋਕਟ ਚਾਰ ਸ਼ਿੰਗਾਰੇ। ਜਿਹੜਾ ਮਨੁੱਖ ਸਦਾ ਸਰੀਰ ਦਾ ਇਸ਼ਨਾਨ ਕਰਦਾ ਰਿਹਾ, ਜੋ ਮਨੁੱਖ ਸਦਾ ਸਰੀਰ ਨੂੰ ਮਲ ਮਲ ਕੇ ਸਾਫ਼ ਸੁਥਰਾ ਕਰਦਾ ਰਹਿੰਦਾ ਹੈ, ਤੇ ਮਹਾਰਾਜ ਕਹਿਣ ਲੱਗੇ ਫਿਰ ਉਸ ਨੂੰ ਆਪਣੇ ਮਨ ਵਿੱਚ ਗੁਰੂ ਦੇ ਬਚਨ ਪਿਆਰੇ ਬਿਲਕੁਲ ਨਹੀਂ ਲੱਗਦੇ। ਮਟਕ ਮਟਕ ਚਲ ਸਖੀ ਸਹੇਲੀ, ਮੇਰੇ ਠਾਕੁਰ ਕੇ ਗੁਣ ਸਾਰੇ। ਸਤਿਗੁਰ ਸੇਵਾ ਮੇਰੇ ਪ੍ਰਭ ਭਾਈ, ਮੈਂ ਸਤਿਗੁਰ ਲੱਖ ਲਖਾਰੇ। ਹੇ ਸਖੀ ਸਹੇਲੀ, ਮਾਲਕ ਪ੍ਰਭੂ ਦੇ ਗੁਣ ਹਿਰਦੇ 'ਚ ਵਸਾਈ ਰੱਖ, ਇਸ ਤਰ੍ਹਾਂ ਆਤਮਿਕ ਅਡੋਲਤਾ ਨਾਲ ਜੀਵਨ ਸਫ਼ਰ 'ਚ ਤੁਰਿਆ ਕਰ। ਹੇ ਸਹੇਲੀਏ, ਗੁਰੂ ਦੀ ਸ਼ਰਨ ਪੈ ਕੇ ਕੀਤੀ ਹੋਈ ਸੇਵਾ ਭਗਤੀ ਪ੍ਰਭੂ ਨੂੰ ਪਿਆਰੀ ਲੱਗਦੀ ਹੈ। ਨਾਰੀ ਪੁਰਖ ਪੁਰਖ ਸਭ ਨਾਰੀ, ਸਭ ਏਕੋ ਪੁਰਖ ਮੁਰਾਰੇ। ਸੰਤ ਜਨਾ ਕੀ ਰੇਨ ਮਨ ਭਾਏ, ਮਿਲ ਹਰਜਨ ਹਰ ਨਿਸਤਾਰੇ। ਹੇ ਸਖੀ, ਉਹ ਚਾਹੇ ਇਸਤਰੀ ਚਾਹੇ ਮਰਦ ਹੈ, ਚਾਹੇ ਕੋਈ ਵੀ ਹੈ, ਸਭਨਾਂ 'ਚ ਹਰ ਥਾਂ ਇੱਕ ਪ੍ਰਭੂ ਵਸਦਾ ਹੈ। ਪਰ ਜਿਸ ਮਨੁੱਖ ਨੂੰ ਸੰਤ ਜਨਾਂ ਨੇ ਚਰਨਾਂ ਦੀ ਧੂੜ ਆਪਣੇ ਮਨ 'ਚ ਪਿਆਰੀ ਲੱਗਦੀ ਹੈ, ਉਹਨਾਂ ਨੂੰ ਪ੍ਰਭੂ ਸੰਸਾਰ ਸਾਗਰ ਤੋਂ ਪਾਰ ਲੰਘਾਉਂਦਾ। ਗ੍ਰਾਮ ਗ੍ਰਾਮ ਨਗਰ ਸਭ ਫਿਰਿਆ, ਰਿਦ ਅੰਤਰ ਹਰ ਜਨ ਧਾਰੇ। ਸ਼ਰਧਾ ਸ਼ਰਧਾ ਉਪਾਇ ਮਿਲਾਏ, ਮੋਕੋ ਹਰ ਗੁਰ ਗੁਰ ਨਿਸਤਾਰੇ। ਹੇ ਸਖੀ, ਪਿੰਡ ਪਿੰਡ ਸ਼ਹਿਰ ਸ਼ਹਿਰ ਸਭਨੀ ਥਾਈਂ ਫਿਰ ਕੇ ਵੇਖ ਲਿਆ, ਪਰਮਾਤਮਾ ਇਉਂ ਬਾਹਰ ਭਾਲਿਆ ਨਹੀਂ ਲੱਭਦਾ। ਹਰੀ, ਮੇਰੇ ਅੰਦਰ ਹੀ ਸ਼ਰਧਾ ਪੈਦਾ ਕਰਕੇ ਮੈਨੂੰ ਵੀ ਗੁਰੂ ਰਾਹੀਂ ਆਪਣੇ ਚਰਨਾਂ ਵਿੱਚ ਜੋੜ ਲਓ। ਪਵਨ ਸੂਦ ਸਭ ਨੀਕਾ ਕਰਿਆ, ਸਤਿਗੁਰ ਸ਼ਬਦ ਵਿਚਾਰੇ। ਨਿਜ ਘਰ ਜਾਇ ਅੰਮ੍ਰਿਤ ਰਸ ਪੀਆ, ਬਿਨ ਨੈਣਾ ਜਗਤ ਨਿਹਾਰੇ। ਹੇ ਸਖੀ, ਜਿਸ ਮਨੁੱਖ ਨੇ ਗੁਰੂ ਚਰਨਾਂ ਜੁੜ ਕੇ ਗੁਰੂ ਸ਼ਬਦ ਨੂੰ ਆਪਣੀ ਸੁਰਤ 'ਚ ਟਿਕਾਇਆ, ਆਪਣੇ ਸਵਾਸਾਂ ਦੀ ਲੜੀ ਨੂੰ ਸੋਹਣਾ ਬਣਾ ਲਿਆ, ਉਸਨੇ ਮਾਇਆ ਦਾ ਮੋਹ ਦੂਰ ਕਰਕੇ ਜਗਤ ਦੀ ਅਸਲੀਅਤ ਨੂੰ ਵੇਖ ਲਿਆ। ਤਉ ਗੁਣ ਈਸ ਬਰਨ ਨਹੀਂ ਸਾਕੋ, ਤੁਮ ਮੰਦਰ ਹਮ ਨਿਕ ਕੀਰੇ। ਨਾਨਕ ਕਿਰਪਾ ਕਰੋ ਗੁਰ ਮੇਲੋ, ਮੈਂ ਰਾਮ ਜਪਤ ਮਨ ਧੀਰੇ। ਹੇ ਪ੍ਰਭੂ, ਮੈਂ ਤੇਰੇ ਗੁਣ ਬਿਆਨ ਨਹੀਂ ਕਰ ਸਕਦਾ। ਤੂੰ ਇੱਕ ਸੋਹਣਾ ਮੰਦਰ, ਅਸੀਂ ਜੀਵ ਉਸ ਵਿੱਚ ਰਹਿਣ ਵਾਲੇ ਨਿੱਕੇ ਕੀੜੇ ਆ। ਹੇ ਨਾਨਕ, ਜੇ ਮੇਰੇ ਤੇ ਮਿਹਰ ਹੋਵੇ ਤਾਂ ਮੈਨੂੰ ਗੁਰੂ ਮਿਲਾ ਕੇ ਮੈਨੂੰ ਗੁਰੂ ਮਿਲ ਜਾਵੇ ਤੇ ਮੇਰਾ ਨਾਮ ਜਪ ਕੇ ਸਦਾ ਤੁਹਾਡੇ ਚਰਨਾਂ 'ਚ ਟਿਕਿਆ ਰਹੇ। ਨਟ ਮਹਿਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗੰਮ ਅਪਾਰੇ, ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ। ਰਹਾਉ। ਹੇ ਮੇਰੇ ਮਨ, ਅਪਹੁੰਚ ਤੇ ਬੇਅੰਤ ਮਾਲਕ ਪ੍ਰਭੂ ਦੇ ਗੁਣ ਯਾਦ ਕਰਿਆ ਕਰ, ਆਖਿਆ ਕਰ, ਹੇ ਪ੍ਰਭੂ, ਅਸੀਂ ਜੀਵ ਪਾਪੀ ਆਂ, ਗੁਣਾਂ ਤੋਂ ਬਹੁਤ ਸੱਖਣੇ। ਰਹਾਉ। ਸਾਧੂ ਪੁਰਖ ਸਾਜਨ ਪਾਏ, ਇਕ ਬਿਨਉ ਕਰੋ ਗੁਰ ਪਿਆਰੇ। ਰਾਮ ਨਾਮ ਧਨ ਪੂੰਜੀ ਦੇਵੋ, ਸਭ ਤ੍ਰਿਸ਼ਨਾ ਭੂਖ ਨਿਵਾਰੇ। ਹੇ ਪਿਆਰੇ ਗੁਰੂ, ਜਿਹੜਾ ਮਨੁੱਖ ਸੰਤ ਜਨਾਂ ਦੀ ਸੰਗਤ ਪ੍ਰਾਪਤ ਕਰਦਾ, ਉਹ ਵੀ ਗੁਰਮੁਖ ਬਣ ਜਾਂਦਾ ਹੈ। ਤੇ ਮੈਨੂੰ ਪਰਮਾਤਮਾ ਦਾ ਨਾਮ ਧਨ ਸਰਮਾਇਆ ਦੇ, ਜੋ ਮੇਰੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ, ਮਾਇਆ ਦੀ ਭੁੱਖ ਦੂਰ ਕਰ ਦੇਵੇ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸੰਘਾਰੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਿਗੁਰ ਪਾਪ ਨਿਵਾਰੇ। ਪਤੰਗਾ ਦੀਵੇ ਦੀ ਲਾਟ ਤੇ ਸੜ ਜਾਂਦਾ ਹੈ। ਹਰਨ, ਭੌਰਾ, ਹਾਥੀ, ਮੱਛੀ, ਇਹਨਾਂ ਨੂੰ ਵੀ ਇੱਕ ਇੱਕ ਵਿਕਾਰ ਵਾਸਨਾ ਆਪਣੇ ਵੱਸ ਵਿੱਚ ਕਰਕੇ ਮਾਰ ਦਿੰਦੇ ਨੇ। ਪਰ ਮਨੁੱਖਾ ਸਰੀਰ ਵਿੱਚ ਤਾਂ ਇਹ ਕਾਮ ਆਦਿਕ ਪੰਜੇ ਹੀ ਦੈਂਤ ਬਲਵਾਨ ਨੇ, ਬੰਦੇ ਦਾ ਕੀ ਬਣੇਗਾ? ਸ਼ਾਸਤਰ ਵੇਦ ਸੋਧ ਸੋ ਦੇਖੇ, ਮੁਨ ਨਾਰਦ ਬਚਨ ਪੁਕਾਰੇ। ਰਾਮ ਨਾਮ ਪੜੋ ਗਤ ਪਾਵੋ, ਸਤ ਸੰਗਤ ਗੁਰ ਨਿਸਤਾਰੇ। ਵੇਦ ਸ਼ਾਸਤਰ ਕਈ ਵਾਰੀ ਸੋਧ ਕੇ ਵੇਖ ਲਏ, ਨਾਰਦ ਮੁਨੀ ਵੀ ਇਹ ਬਚਨ ਆਖਦੇ ਨੇ, ਉਹ ਵੀ ਆਖਦੇ ਨੇ, ਭਾਈ ਪਰਮਾਤਮਾ ਦਾ ਨਾਮ ਸਿਮਰਨ ਸਿੱਖੋਗੇ ਤਾਂ ਹੀ ਤਰੋਗੇ। ਪ੍ਰੀਤਮ ਪ੍ਰੀਤ ਲਗੀ ਪ੍ਰਭ ਕੇਰੀ, ਜਿਮ ਸੂਰਜ ਕਮਲ ਨਿਹਾਰੇ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਘਨ ਹਾਰੇ। ਜਿਸ ਮਨੁੱਖ ਦੇ ਹਿਰਦੇ 'ਚ ਪ੍ਰੀਤਮ ਪ੍ਰਭੂ ਦਾ ਪਿਆਰ ਬਣਿਆ, ਤੇ ਉਸ ਦੇ ਮਿਲਾਪ ਲਈ ਤਾਂਘਦਾ ਰਹਿੰਦਾ, ਜਿਵੇਂ ਕੌਲ ਫੁੱਲ ਸੂਰਜ ਨੂੰ ਤੱਕਦਾ। ਜਦੋਂ ਬੱਦਲ ਵਰਨ ਲਈ ਬਹੁਤ ਝੁਕਦਾ, ਫਿਰ ਉੱਚੇ ਪਹਾੜਾਂ ਵੱਲੋਂ ਘਟਾਂ ਆਉਂਦੀਆਂ ਵੇਖ ਕੇ ਮੋਰ ਬਹੁਤ ਨੱਚਦਾ। ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸਕਾਰੇ। ਜਿਉ ਜਿਉ ਨਿਵੈ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੇ। ਪਰਮਾਤਮਾ ਨਾਲ ਟੁੱਟਾ ਹੋਇਆ ਮਨੁੱਖ ਮਾਨੋ ਬਹੁਤ ਇੱਕ ਵੋਹਲਾ ਰੁੱਖ ਹੈ। ਉਸ ਨੂੰ ਭਾਵੇਂ ਕਿੰਨਾ ਹੀ ਅੰਮ੍ਰਿਤ ਸਿੰਚੀ ਜਾਓ, ਉਸ ਦੀਆਂ ਟਾਹਣੀਆਂ, ਉਸ ਦੇ ਫੁੱਲ ਸਭ ਵਿਹਲੇ ਹੀ ਰਹਿਣਗੇ। ਸਾਕਤ ਮਨੁੱਖ ਨਾਲ ਜਿਉਂ-ਜਿਉਂ ਲੋਕ ਨਿਮਰਤਾ ਦੀ ਵਰਤੋਂ ਕਰਦੇ ਨੇ, ਤਿਉਂ-ਤਿਉਂ ਛੇੜਖਾਨੀਆਂ ਕਰਕੇ ਅੰਦਰੋਂ ਕੌੜਾ ਜ਼ਹਿਰ ਹੀ ਕੱਢਦਾ।
ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲੈ ਪਰ ਉਪਕਾਰੇ। ਸੰਤੈ ਸੰਤ ਮਿਲੈ ਮਨ ਬਿਗਸੈ, ਜਿਉ ਜਲ ਮਿਲ ਕਮਲ ਸਵਾਰੇ। ਇਵੇਂ ਇਸ ਵਾਸਤੇ ਸਾਖਤ ਨਾਲ ਸਾਂਝ ਪਾਉਣ ਦੇ ਥਾਂ ਸੰਤ ਜਨਾਂ ਨਾਲ, ਗੁਰਮੁਖ ਨਾਲ ਮਿਲ ਕੇ ਭਾਈ ਰਹਿਣਾ ਚਾਹੀਦਾ। ਜੇ ਪਾਣੀ ਨੂੰ ਮਿਲ ਕੇ ਕੌਲ ਫੁੱਲ ਖਿੜਦੇ ਨੇ, ਇਵੇਂ ਜੇ ਕੋਈ ਸੰਤ ਮਿਲ ਜਾਏ ਤੇ ਮਨ ਖਿੜ ਜਾਂਦਾ। ਲੋਭ ਲਹਿਰ ਸਭ ਸੁਆਨ ਹਲਕੈ, ਹਲਕਿਓ ਸਭੈ ਬਿਗਾਰੇ। ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ। ਭਾਈ ਲੋਭ ਦੀ ਲਹਿਰ ਨਿਰੋਲ ਹਲਕਾਇਆ ਕੁੱਤਾ ਹੈ। ਜਿਵੇਂ ਹਲਕਾਇਆ ਕੁੱਤਾ ਸਭਨਾਂ ਨੂੰ ਵੱਢ ਵੱਢ ਕੇ ਵਿਗਾੜਦਾ ਨਾ, ਤਿਵੇਂ ਲੋਭੀ ਬੰਦੇ ਦਾ ਹਾਲ ਹੈ। ਫਿਰ ਭਾਈ ਇਸ ਲੋਭ ਤੋਂ ਬਚਣ ਲਈ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਪ੍ਰਭੂ ਦਰ ਤੇ ਪੁਕਾਰ ਕਰਦਾ, ਤੇ ਪਰਮਾਤਮਾ ਦੀ ਹਜ਼ੂਰੀ ਵਿੱਚ ਉਸ ਦੀ ਰਜੋਈ ਦੀ ਖਬਰ ਪਹੁੰਚਦੀ ਹੈ। ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਨਾਨਕ ਮੈਂ ਤਰ ਅਵਰ ਨਾ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਹੇ ਪ੍ਰਭੂ, ਇਸ ਲੋਭ ਕੁੱਤੇ ਤੋਂ ਮੈਨੂੰ ਵੀ ਬਚਾ ਲੈ, ਬਚਾ ਲੈ। ਹੇ ਨਾਨਕ ਆਖ, ਮੇਰਾ ਕੋਈ ਸਹਾਰਾ ਨਹੀਂ, ਗੁਰੂ ਹੀ ਮੇਰਾ ਸਹਾਰਾ ਹੈ, ਗੁਰੂ ਹੀ ਪਾਰ ਲੰਘਾਉਣ ਵਾਲਾ। ਰਾਗ ਮਾਲੀ ਗੌੜਾ ਮਹਿਲਾ ਚੌਥਾ। Ek Onkar ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨੇਕ ਜਤਨ ਕਰ ਰਹੇ ਹਰ ਅੰਤ ਨਾਹੀ ਪਾਇਆ। ਹਰ ਅਗੰਮ ਅਗੰਮ ਅਗਾਧ ਬੋਧ ਆਦੇਸ਼ ਹਰ ਪ੍ਰਭ ਰਾਇਆ। ਰਹਾਉ। ਹੇ ਪ੍ਰਭੂ ਪਾਤਸ਼ਾਹ, ਤੇਰੇ ਗੁਣਾਂ ਦਾ ਅੰਤ ਲੱਭਣ ਵਾਸਤੇ ਬੇਅੰਤ ਜੀਵ ਯਤਨ ਕਰਕੇ ਥੱਕ ਗਏ, ਪਰ ਕਿਸੇ ਨੇ ਤੇਰਾ ਅੰਤ ਨਾ ਪਾਇਆ। ਹੇ ਪਹੁੰਚ ਪ੍ਰਭੂ, ਮੇਰੀ ਤੈਨੂੰ ਨਮਸਕਾਰ ਹੈ, ਤੈਨੂੰ ਕੋਈ ਨਹੀਂ ਸਮਝ ਸਕਦਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ, ਹਰ ਸ਼ਰਨ ਹਰ ਪ੍ਰਭ ਆਇਆ। ਹੇ ਪ੍ਰਭੂ, ਕਾਮ ਕ੍ਰੋਧ ਲੋਭ ਮੋਹ ਜੀਵ ਇਹਨਾਂ ਦੇ ਉਕਸਾਏ ਹੋਏ ਦੁਨੀਆ ਦੇ ਝਗੜੇ 'ਚ ਪਏ ਰਹਿੰਦੇ ਨੇ। ਹੇ ਪ੍ਰਭੂ, ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ, ਸਾਨੂੰ ਇਹਨਾਂ ਤੋਂ ਬਚਾ ਲੈ। ਸ਼ਰਨਾਗਤੀ ਪ੍ਰਭ ਪਾਲਤੇ ਹਰ ਭਗਤ ਬਛਲ ਨਾਇਆ। ਪ੍ਰਹਲਾਦ ਜਨ ਹਰਨਾਖ ਪਕਰਿਆ, ਹਰ ਰਾਖ ਲਿਓ ਤਰਾਇਆ। ਹੇ ਪ੍ਰਭੂ, ਤੂੰ ਸ਼ਰਨ ਪਿਆਂ ਦੀ ਰੱਖਿਆ ਕਰਨ ਵਾਲਾ। ਤੇਰੇ ਸੇਵਕ ਪ੍ਰਹਲਾਦ ਨੂੰ ਹਰਨਾਕਸ਼ ਨੇ ਫੜ ਲਿਆ ਸੀ, ਹਰੀ ਤੂੰ ਉਸ ਦੀ ਰੱਖਿਆ ਕੀਤੀ ਸੀ। ਹਰ ਚੇਤ ਰੇ ਮਨ ਮਹਿਲ ਪਾਵਨ, ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤੀ ਪ੍ਰਭ ਪਾਇਆ। ਹੇ ਮਨ, ਉਸ ਪ੍ਰਭੂ ਦੇ ਚਰਨਾਂ 'ਚ ਟਿਕਾਣਾ ਪ੍ਰਾਪਤ ਕਰ ਲਈ, ਸਦਾ ਉਸ ਨੂੰ ਯਾਦ ਕਰਿਆ ਕਰ। ਹੇ ਠਾਕੁਰ ਹਰੀ, ਅਸਾਂ ਜੀਵਾਂ ਦਾ ਜਨਮ ਮਰਨ ਦਾ ਗੇੜ ਦੂਰ ਕਰ ਦੇ। ਹਰ ਪਤਿਤ ਪਾਵਨ ਨਾਮ ਸੁਆਮੀ, ਭਉ ਭਗਤ ਭੰਜਨ ਗਾਇਆ। ਹਰ ਹਾਰ ਹਰ ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਹੇ ਸੁਆਮੀ, ਤੇਰਾ ਨਾਮ ਵਿਕਾਰੀ ਨੂੰ ਪਵਿੱਤਰ ਕਰਨ ਵਾਲਾ ਹੈ।
ਡਰ ਦੂਰ ਕਰਨ ਵਾਲਾ। ਦਾਸ ਨਾਨਕ ਜਿਨ੍ਹਾਂ ਭਗਤਾਂ ਨੇ ਉਸ ਦੀ ਸਿਫਤ ਸਲਾਹ ਕੀਤੀ ਹੈ, ਜਿਨ੍ਹਾਂ ਨੇ ਉਸ ਦੇ ਨਾਮ ਦਾ ਹਰ ਆਪਣੇ ਹਿਰਦੇ ਸਾਂਭਿਆ, ਉਹ ਨਾਮ ਸਦਾ ਲੀਨ ਰਹਿੰਦੇ ਨੇ। ਮਾਲੀ ਗਉੜਾ ਮਹਿਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ, ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ। ਰਹਾਉ। ਹੇ ਮੇਰੇ ਮਨ, ਪ੍ਰਭੂ ਦਾ ਨਾਮ ਜਪਿਆ ਕਰ। ਸਾਧ ਸੰਗਤ ਚ ਮਿਲ ਕੇ ਜਿਸਨੇ ਪ੍ਰਭੂ ਦੇ ਨਾਮ ਦਾ ਆਨੰਦ ਹਾਸਲ ਕੀਤਾ, ਉਸਨੇ ਪ੍ਰਭੂ ਨਾਲ ਡੂੰਘੀ ਸਾਂਝ ਪਾਈ। ਰਹਾਉ। ਵਡਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਆ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ, ਹਰ ਅੰਮ੍ਰਿਤ ਹਰ ਸਰਨਾਤਾ। ਹੇ ਮਨ, ਕਿਸੇ ਵਡਭਾਗੀ ਨੇ ਹੀ ਗੁਰੂ ਦਰਸ਼ਨ ਪ੍ਰਾਪਤ ਕੀਤਾ ਤੇ ਜਿਹੜਾ ਮਨੁੱਖ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਸਰੋਵਰ 'ਚ ਇਸ਼ਨਾਨ ਕਰਦਾ, ਉਸ ਦੀ ਭੈੜੀ ਮੱਤ ਮੁੱਕ ਜਾਂਦੀ ਹੈ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ ਹਰ ਕੀ ਬਾਤਾ। ਪਾਏ ਲੱਗੋ ਨਿਤ ਕਰੋ ਜੁਦਰੀਆ, ਹਰ ਮੇਲੋ ਕਰਮ ਵਿਧਾਤਾ। ਮੇਰੇ ਮਨ, ਭਾਗਾਂ ਵਾਲੇ ਸੰਤ ਨੇ ਜਿਨ੍ਹਾਂ ਨੇ ਪ੍ਰਭੂ ਮਿਲਾਪ ਹਾਸਲ ਕਰ ਲਿਆ। ਮੈਂ ਉਹਨਾਂ ਦੀ ਚਰਨੀ ਲੱਗਾ, ਮੈਂ ਨਿਤ ਉਹਨਾਂ ਅੱਗੇ ਰਜੋਈਆਂ ਕਰਾਂ। ਲਿਲਾਟ ਲਿਖੇ ਪਾਇਆ ਗੁਰ ਸਾਧੂ, ਗੁਰਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲਵਿਖ ਪਾਪ ਗਵਾਤਾ। ਮਨ, ਜਿਸ ਮਨੁੱਖ ਦੇ ਮੱਥੇ ਦੇ ਲਿਖੇ ਲੇਖਾਂ ਅਨੁਸਾਰ ਗੁਰੂ ਮਹਾਂਪੁਰਖ ਲੱਭ ਗਿਆ, ਉਸ ਦਾ ਮਨ ਗੁਰੂ ਬਚਨਾਂ 'ਚ ਰੰਗਿਆ ਜਾਂਦਾ ਹੈ। ਫਿਰ ਗੁਰੂ ਰਾਹੀਂ ਪ੍ਰਭੂ ਮਿਲ ਪੈਂਦਾ, ਉਸ ਨੂੰ ਆਤਮਿਕ ਆਨੰਦ ਮਿਲ ਪੈਂਦਾ। ਰਾਮ ਰਸਾਇਣ ਜਿਨ Gurumat ਪਾਇਆ, ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵਡਭਾਗੀ, ਜਨ ਨਾਨਕ ਚਰਨ ਪਰਾਤਾ। ਹੇ ਮਨ, ਗੁਰੂ ਦੀ ਮੱਤ ਲੈ ਕੇ ਜਿਨ੍ਹਾਂ ਨੇ ਸ੍ਰੇਸ਼ਟ ਨਾਮ ਚੱਖ ਲਿਆ, ਪ੍ਰਾਪਤ ਕਰ ਲਿਆ, ਉਹਨਾਂ ਦੀ ਸ਼ੋਭਾ ਉੱਚੀ ਹੈ। ਉਹਨਾਂ ਦੇ ਚਰਨਾਂ ਦੀ ਧੂੜ ਵੱਡੇ ਭਾਗਾਂ ਨਾਲ ਮਿਲਦੀ ਹੈ। ਦਾਸ ਨਾਨਕ ਵੀ ਉਹਨਾਂ ਦੀ ਚਰਨੀ ਪੈਂਦਾ ਹੈ। ਰਾਮ ਰਸਾਇਣ ਜਿਨ Gurumat ਪਾਇਆ, ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵਡਭਾਗੀ, ਜਨ ਨਾਨਕ ਚਰਨ ਪਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।